ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਮੈਂ ਮਿਸਤਰੀ ਅਵਤਾਰ ਸਿੰਘ ਜੀ। ਹਾਂਜੀ ਵੀਰੇ, ਤੁਸੀਂ ਪਹਿਲਾਂ ਵੀ ਆਪਣੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ। ਸੋ ਹੁਣ ਇੱਕ ਵਾਰ ਫੇਰ ਆਪਾਂ ਨਵੀਂ ਵੀਡੀਓ ਦੇ ਨਾਲ ਹਾਜ਼ਰ ਹਾਂ ਆਪਣੇ ਵੀਰ ਦਾ ਕੰਮ ਲੈ ਕੇ, ਜੋ ਕਿ ਪਿੰਡ ਜਲੂਰ ਦੇ ਵਿੱਚ ਜਸਵੀਰ ਸਿੰਘ ਹੈ। ਸੋ ਇਹਨਾਂ ਨੇ ਆਪਣਾ ਚੱਪਲਾਂ ਬਣਾਉਣ ਦਾ ਕੰਮ ਸਟਾਰਟ ਕੀਤਾ ਨਵਾਂ। ਬਹੁਤ ਹੀ ਵਧੀਆ ਕੁਆਲਿਟੀ ਦੀ ਚੱਪਲ ਹੈ। ਜੈਂਟਸ ਚੱਪਲ, ਲੇਡੀਜ਼ ਚੱਪਲ, ਜਿਹੋ ਜਿਹੀ ਮਰਜ਼ੀ ਲੈ ਸਕਦੇ ਹੋ ਜੀ। ਸੋ ਨਵਾਂ ਕੰਮ ਸਟਾਰਟ ਕੀਤਾ ਵੀਰ ਨੇ, ਵੱਧ ਤੋਂ ਵੱਧ ਸਪੋਰਟ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ। ਬਾਕੀ ਦੇਖੋ ਜੀ, A to Z number, ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਤਰ੍ਹਾਂ ਦੀ ਚੱਪਲ, ਹਰ ਤਰ੍ਹਾਂ ਦਾ ਕਲਰ। ਬਾਕੀ ਮਟੀਰੀਅਲ ਦੇਖੋ ਜੀ, ਫੁੱਲ ਮਟੀਰੀਅਲ ਲਿਆ ਕੇ ਰੱਖਿਆ ਹੋਇਆ ਹੈਗਾ। ਕਿਸੇ ਵੀ ਦੁਕਾਨਦਾਰ ਵੀਰ ਨੂੰ ਵੀ ਲੋੜ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਸੰਪਰਕ ਕਰ ਸਕਦਾ ਵੀਰ ਨਾਲ। ਜੇ ਪਹੁੰਚ ਵੀ ਕਹੋਗੇ ਤਾਂ ਪਹੁੰਚ ਵੀ ਕਰ ਦੂਗਾ। ਤੇ ਬਾਕੀ ਪਹਿਲਾਂ ਕੁਆਲਿਟੀ ਚੈੱਕ ਕਰੋ, ਥੋੜੇ ਪੀਸ ਮੰਗਾ ਕੇ ਦੇਖੋ। ਤੇ ਕਿਸੇ ਵੀ ਵੀਰ ਨੂੰ ਘਰੇਲੂ ਵਰਤੋਂ ਵਾਸਤੇ ਚੱਪਲ ਦੀ ਲੋੜ ਹੈ ਤਾਂ ਵੀਰ ਤੋਂ ਘਰੋਂ ਆ ਕੇ ਵੀ ਲਿਜਾ ਸਕਦੇ ਹੋ ਪਿੰਡ ਜਲੂਰ ਤੋਂ। ਸੋ ਜੇ ਕਿਸੇ ਵੀ ਦੁਕਾਨਦਾਰ ਵੀਰ ਨੂੰ ਜਾਂ ਕਿਸੇ ਵੀਰ ਨੇ ਮੋਟਰਸਾਈਕਲ ਤੇ ਲੱਦ ਕੇ ਵੇਚਣੀਆਂ ਹੋਣ, ਕਈ ਵਾਰ ਆਪਾਂ ਪਿੰਡਾਂ ਦੇ ਵਿੱਚ ਵੀ ਫੇਰੀ ਲਾ ਕੇ ਵੇਚ ਦਿਆਂਗੇ, ਤਾਂ ਉਹ ਵੀ ਵੀਰ ਇੱਥੋਂ ਲਿਜਾ ਸਕਦੇ ਨੇਗੇ। ਬਹੁਤ ਹੀ ਵਾਜਬ ਰੇਟ ਤੇ ਚੱਪਲਾਂ ਦੇਣਗੇ। ਹਰ ਤਰ੍ਹਾਂ ਦੀ ਕੁਆਲਿਟੀ ਦੇ ਵਿੱਚ, ਵਧੀਆ ਕੁਆਲਿਟੀ ਦੇ ਵਿੱਚ ਮਟੀਰੀਅਲ ਪੂਰਾ ਜੀ, ਜਿੰਨਾ ਮਰਜ਼ੀ ਮਾਲ ਲੈ ਸਕਦੇ ਹੋ। ਸਾਰਾ ਮਾਲ ਆਪ ਤਿਆਰ ਕਰਦੇ ਨੇ ਘਰੇ, ਕੋਈ ਬਾਹਰੋਂ ਨਹੀਂ ਲਿਆ ਕੇ ਵੇਚਦੇ ਹੈਗੇ। ਸੋ ਆਪਾਂ ਵੀਰ ਨਾਲ ਗੱਲ ਕਰਾਉਣੇ ਆਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂ, ਠੀਕ ਹੈ।
ਤੇ ਕਿੰਨਾ ਚਿਰ ਹੋ ਗਿਆ ਵੀਰੇ ਕੰਮ ਸਟਾਰਟ ਕੀਤੇ ਨੂੰ?
ਕੰਮ ਸਟਾਰਟ ਕਰਨ ਦਾ ਜੀ 20 ਕੁ ਦਿਨ ਹੋ ਗਏ। ਹਾਂ ਜੀ।
ਵਧੀਆ ਕਰ ਰਹੇ ਹੋਗੇ?
ਹਾਂ ਜੀ, ਬਹੁਤ ਵਧੀਆ ਜੀ।
ਤੇ ਕੁਆਲਿਟੀ ਕਿੱਦਾਂ ਦੀ ਹੈ?
ਕੁਆਲਿਟੀ ਇੱਕ ਨੰਬਰ ਲਿਆਂਦੇ ਨੇ ਆਪਾਂ ਮੈਟ ਜੀ, ਵਧੀਆ ਮਹਿੰਗੇ ਮੈਟ ਨੇ ਜੀ।
ਠੀਕ ਹੈ ਜੀ।
ਕੋਈ ਹਲਕਾ ਮੈਟ ਨਹੀਂ ਹੈਗਾ ਜੀ। ਇਹ ਮੈਟ ਵੀ ਕਈ ਤਰ੍ਹਾਂ ਦੇ ਆਉਂਦੇ ਨੇ ਜੀ। ਕੋਈ 250 ਦਾ, ਕੋਈ 300 ਦਾ। ਇਹ ਆਪਣਾ 800 ਦਾ ਮੈਟ ਆਇਆ ਹੋਇਆ ਜੀ।
ਠੀਕ ਹੈ ਜੀ।
ਹਾਂ ਜੀ।
ਤੇ ਜੇ ਕੋਈ ਦੁਕਾਨਦਾਰ ਵੀਰ ਤੁਹਾਨੂੰ ਕਹੇ ਵੀ ਸਾਡੇ ਲਵੇ ਪਹੁੰਚ ਕਰੋ, ਉਹਦਾ ਕੀ ਪ੍ਰੋਸੀਜਰ ਕਰੋਗੇ?
ਪਹੁੰਚ ਵੀ ਹੋ ਜੂ ਜੀ।
ਹੋ ਜੂਗੀ ਜੀ?
ਹਾਂ ਜੀ।
ਠੀਕ ਹੈ ਜੀ।
ਜਿਹੜੇ ਦੀ ਕੁਆਲਿਟੀ ਅਸਰ ਆਉਂਦੀ, ਫਿੱਟ ਆਉਂਦੀ ਹੈ ਜੀ, ਆਪਾਂ ਪਹੁੰਚ ਵੀ ਕਰਾਂਗੇ।
ਠੀਕ ਹੈ, ਤੇ ਬਾਈ ਜਰੂਰ ਦੇਖੋ, ਇੱਕ ਵਾਰ ਕੁਆਲਿਟੀ ਚੈੱਕ ਕਰੋ, ਪਹਿਲਾਂ ਥੋੜਾ ਸਮਾਨ ਮੰਗਵਾ ਲਓ। ਆਪਾਂ ਇਹ ਨਹੀਂ ਤੁਹਾਨੂੰ ਕਹਿੰਦੇ ਵੀ ਇੱਕ ਵਾਰੀ ਇਹ ਜ਼ਿਆਦਾ ਮੰਗਾਓ, ਪਹਿਲਾਂ ਕੁਆਲਿਟੀ ਚੈੱਕ ਕਰੋ ਤੇ ਉਦੋਂ ਬਾਅਦ ਦੇ ਵਿੱਚ ਬਾਈ ਨਾਲ ਸੰਪਰਕ ਕਰ ਲਓ, ਤੁਹਾਡੇ ਲਵੇ ਘਰੇ ਪਹੁੰਚ ਕਰ ਜਿਆ ਕਰੂਗਾ, ਦੁਕਾਨ ਤੇ ਪਹੁੰਚ ਕਰ ਜਿਆ ਕਰੂਗਾ। ਸੋ ਖਾਸ ਕਰਕੇ ਜੋ ਪਿੰਡਾਂ ਦੇ ਵਿੱਚ ਦੁਕਾਨਦਾਰ ਨੇ, ਉਹਨਾਂ ਵਾਸਤੇ ਬਹੁਤ ਹੀ ਵਧੀਆ ਟਾਈਮ ਹੈ ਇਹ। ਆਪਾਂ ਮੰਗਵਾ ਸਕਦੇ ਆਂਗੇ, ਫੋਨ ਕਰੋ ਤੇ ਤੁਹਾਡੇ ਲਵੇ ਸੈਂਪਲ ਦੇ ਕੇ ਜਾਊਗਾ। ਉਸ ਤੋਂ ਬਾਅਦ ਤੁਸੀਂ ਕੁਆਂਟੀਟੀ ਉਸ ਹਿਸਾਬ ਨਾਲ ਮੰਗਾ ਸਕਦੇ ਹੋ, 100 ਪੀਸ ਮੰਗਾ ਲਓ, 200 ਮੰਗਾ ਲਓ, 50 ਮੰਗਾ ਲਓ। ਇੱਕ ਵਾਰ ਪਹਿਲਾਂ 5-7 ਪੀਸ ਮੰਗਾ ਕੇ ਕੁਆਲਿਟੀ ਚੈੱਕ ਜ਼ਰੂਰ ਕਰ ਲਓ ਜੀ। ਉਸ ਤੋਂ ਬਾਅਦ ਵੀਰ ਨਾਲ ਸੰਪਰਕ ਕਰਕੇ ਰੱਖੋ। ਤੇ ਆਪਣੇ ਪੰਜਾਬੀ ਭਰਾ ਨੇ ਕੰਮ ਸ਼ੁਰੂ ਕੀਤਾ, ਇਹਦਾ ਸਾਥ ਵੱਧ ਤੋਂ ਵੱਧ ਦਿਓ ਜੀ। ਆਪਾਂ ਇਹੀ ਕਰ ਸਕਦੇ ਹਾਂ ਤੇ ਵੱਧ ਤੋਂ ਵੱਧ ਆਪਾਂ ਸਾਥ ਦਿਓ ਆਪਣੇ ਵੀਰਾਂ ਦਾ, ਜੋ ਵੀ ਨਵਾਂ ਕੰਮ ਸਟਾਰਟ ਕਰਦੇ ਨੇਗੇ।
ਸੋ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਨਾਲੇ ਕਿਸੇ ਵੀ ਵੀਰ ਨੂੰ ਲੋੜ ਹੋਵੇ ਤਾਂ ਸੰਪਰਕ ਕਰ ਸਕਦਾ ਜੀ। ਪਤਾ ਨੋਟ ਕਰ ਲਓ ਜੀ, ਜਸਵੀਰ ਸਿੰਘ ਸਨ of Pritam Singh, ਪਿੰਡ ਜਲੂਰ, ਨੇੜੇ ਦਾਣਾ ਮੰਡੀ ਜੀ। ਫੋਨ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਸੋ ਤੁਸੀਂ ਫੋਨ ਕਰਕੇ ਵੀ ਸੰਪਰਕ ਕਰ ਸਕਦੇ ਹੋ ਤੇ ਆ ਕੇ ਵਿਜ਼ਿਟ ਕਰਨਾ ਤਾਂ ਕਿ ਦੇਖ ਵੀ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਵੱਧ ਤੋਂ ਵੱਧ। ਧੰਨਵਾਦ ਜੀ।